ਜਿਹੜਾ ਬੱਚਾ ਨਸ਼ਾ ਕਰਦਾ, ਸਾਨੂੰ ਦੇ ਦਿਓ, ਅਸੀਂ ਉਹਨੂੰ ਨਸ਼ਾ ਛੁਡਾ ਕੇ ਕੋਈ ਨਾ ਕੋਈ ਕੰਮ ਸਿਖਾ ਕੇ ਉਹਨੂੰ ਕੰਮ ਤੇ ਲਾ ਦਾਂਗੇ, ਚਾਰ ਪੈਸੇ ਕਮਾਉਣ ਜੋਗੇ ਕਰ ਦਾਂਗੇ, ਤੁਹਾਡੇ ਬੁਢਾਪੇ ਦੀ ਲਾਠੀ ਬਣਨਗੇ ਉਹ। ਲੇਕਿਨ ਜਿਹੜੇ ਨਸ਼ਾ ਵੇਚਣ ਵਾਲੇ, ਉਹਨਾਂ ਨੂੰ ਨਹੀਂ ਛੱਡਦੇ ਜੀ। ਪੁਲਿਸ ਉਹਨਾਂ ਦੇ ਪਿੱਛੇ ਹੋਏਗੀ, ਕੁਟਾਪਾ ਹੋਏਗਾ, ਉਹ ਅੱਗੇ ਅੱਗੇ ਤੇ ਪੁਲਿਸ ਪਿੱਛੇ ਪਿੱਛੇ, ਜਾਂ ਤਾਂ ਪੰਜਾਬ ਛੱਡ ਕੇ ਭੱਜ ਜਾਣਗੇ, ਜਾਂ ਕੁੱਟਦੇ ਕੁੱਟਦੇ ਜੇਲ੍ਹ ਲੈ ਜਾਣਗੇ, ਜਾਂ ਕਿਸੇ ਹਸਪਤਾਲ 'ਚ ਪਹੁੰਚ ਜਾਣਗੇ, ਜਾਂ ਸਿਵਿਆਂ 'ਚ ਪਹੁੰਚ ਜਾਣਗੇ। ਔਰ ਕੋਈ ਨਹੀਂ, ਜਿਹੜੀ ਪਾਪ ਦੀ ਕਮਾਈ ਨਾਲ ਜਿਹੜਾ ਉਹਨਾਂ ਨੇ ਕੋਈ ਬਣਾ ਲਿਆ ਮਕਾਨ, ਉਹ ਲੱਭੂਗਾ ਨਹੀਂ ਤੁਹਾਨੂੰ, ਉਹਨੂੰ ਢਹਿ ਢੇਰੀ ਕਰਕੇ ਮਿੱਟੀ 'ਚ ਮਿਲਾ ਦਾਂਗੇ ਉਹਨੂੰ। ਤੇ ਇਸ ਕਰਕੇ ਬੜੀ ਸਖਤ ਤਾੜਨਾ ਉਹਨਾਂ ਵਾਸਤੇ। ਜੇ ਤੁਹਾਡੀ ਕੋਈ ਡੰਗਰ ਵੀ ਟੋਭੇ ਦੇ ਵਿੱਚ ਗਿਰ ਜਾਏ, ਤੁਸੀਂ ਬਾਹਰ ਕੱਢ ਦਿਓ ਉਹਨਾਂ ਨੂੰ। ਜਿਹੜੇ ਬੱਚੇ ਨਸ਼ੇ ਵਿੱਚ ਆ, ਟੋਭੇ 'ਚ ਗਿਰੇ ਹੋਏ ਆ, ਖੂਹ 'ਚ ਗਿਰੇ ਹੋਏ ਆ ਗੰਦੇ 'ਚ, ਉਹਨਾਂ ਨੂੰ ਬਾਹਰ ਕੱਢਣਾ, ਨਲ੍ਹਾਉਣਾ, ਧੋਣਾ, ਸਫਾਈ ਕਰਨੀ ਆ, ਸਮਝਾਉਣਾ, ਪੜ੍ਹਾਉਣਾ, ਲਿਖਾਉਣਾ, ਕੋਈ ਕੰਮ ਸਿਖਾਉਣਾ, ਕੋਈ ਟਰੈਕਟਰ ਮਕੈਨਿਕ ਬਣ ਜਾਏ, ਕੋਈ ਕੰਪਿਊਟਰ ਸਿੱਖ ਜਾਏ, ਉਹ ਸਿਖਾ ਕੇ ਫਿਰ ਉਹਨਾਂ ਨੂੰ ਕੰਮ ਵੀ ਦੇਣਾ। ਤੇ ਤੁਸੀਂ ਅੱਜ ਖੜੇ ਹੋ ਕੇ ਮੇਰੇ ਨਾਲ ਸਹੁੰ ਕਰ ਖਾਣੀ ਹੈ ਕਿ ਤੁਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਨਸ਼ਾ ਵੇਚਣ ਵਾਲੇ ਨੂੰ ਵੜਨ ਨਹੀਂ ਦਿਓਗੇ। ਜਿਹੜੇ ਨਸ਼ਾ ਕਰਨ ਵਾਲੇ ਆ, ਉਹਨਾਂ ਨੂੰ ਸਾਡੇ ਕੋਲ ਲਿਆਓਗੇ, ਰਜਿੰਦਰਾ ਹਸਪਤਾਲ 'ਚ ਦਾਖਲ ਕਰਕੇ, ਇਲਾਜ ਕਰਕੇ, ਉਹਨਾਂ ਨੂੰ ਤੰਦਰੁਸਤ ਕਰਕੇ, ਤੁਹਾਨੂੰ ਕੰਮ ਸਿਖਾ ਕੇ, ਕੰਮ ਤੇ ਲਾ ਕੇ ਤੁਹਾਡੇ ਪਿੰਡ ਮੈਂ ਆਪ ਆ ਕੇ ਸੌਂਪ ਕੇ ਜਾਊਂਗਾ ਜੀ।